ਆ ਜਾ ਪੁੱਤ, ਤੇਰੇ ਬੂਟ ਪਾ ਲਵਾਂ ਜਾ।
ਮੇਰੇ ਬੂਟ।
ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ।
ਕਰਦੇ ਆ ਤੇ ਨਵੇਂ ਵੀਡੀਓ ਸਾਡੇ ਸਵਾਗਤ ਕਰਦੇ ਆ ਤੇ ਕਮੈਂਟ ਜ਼ਰੂਰ
ਤੇ ਅੱਜ ਅਸੀਂ ਜਾ ਰਹੇ ਹਾਂ ਬਰਫ਼ ਦੇ ਉੱਤੇ ਬੱਚਿਆਂ ਦੇ ਨਾਲ ਖੇਡਣ ਤੇ ਉੱਥੇ ਫੰਕਸ਼ਨ ਕਰਕੇ ਆਉਣਾ।
Faccio di neve ਬਣਾਉਏ।
ਹਾਂ, faccio di neve ਵੀ ਬਣਾਉਣਾ ਉੱਥੇ। ਜੋਬਨ ਨੇ ਕਰੋਤਾ ਵੀ ਲੈ ਕੇ ਚੱਲਿਆ ਜੋਬਨ ਆਪਣਾ। Bravissimo। ਕਰ ਦੇ ਬੰਦ ਪੁੱਤ। ਲੋ ਜੀ, ਬਰਫ਼ ਤੇ ਜਾਣਾ ਕਿਹੜਾ ਸੌਖਾ ਪਿਆ ਬੱਚਿਆਂ ਦੇ ਨਾਲ। ਸਮਾਨ ਬਹੁਤ ਕੈਰੀ ਕਰਨਾ ਪੈਂਦਾ ਨਾਲ, ਖਾਣ ਪੀਣ ਦਾ ਵੀ, ਪਲੱਸ ਠੰਡ ਤੋਂ ਬਚਾਉਣਾ ਪੈਂਦਾ ਬੱਚਿਆਂ ਨੂੰ। ਆ ਲਿਆਂਦਾ ਪੁੱਤ, ਲਿਆਂਦਾ। ਚਲੋ ਹੁਣ ਬਹਿ ਜਾਓ ਟਿਕ ਕੇ, ਇਲਤ ਨਹੀਂ ਕਰਨੀ ਕਿਸੇ ਨੇ ਵੀ, ਠੀਕ ਹੈ? ਮੋਢੇ ਤੇ ਰੱਖ ਦੇ ਨਾਲੀ, ਜਿਹੜੀ ਸੁੱਟਦੀ ਰੋਂਦ ਨਾਲੀ ਚਾਲੀ। ਰਸਮ ਠੀਕ ਹੈ, ਬਹਿ ਜਾ ਪੁੱਤ। ਹੋਰ ਅੱਛੇ, ਹਾਂ, ਠੀਕ ਹੈ, ਬਹਿ ਜਾ।
ਮੈਂ ਤਾਂ ਠੀਕ ਹੈ।
ਜੋਬਨ ਦਾ ਬਰਾਬੋ ਆ ਸਾਡਾ ਬਾਈ, ਜੋਬਨ ਕਿੱਥੇ ਉਹ ਕਰਦਾ ਬਾਈ। ਲਾਗੋ ਸਾਰੀ ਜੰਮੀ ਪਈ ਆ ਤਾਂ। ਇਹ ਤਾਂ ਆਈਸ ਸਕੇਟਿੰਗ ਹੋਣੀ ਚਾਹੀਦੀ ਹੈ। ਆ ਮੰਮੀ, ਸਾਰੀ ਜੰਮੀ ਪਈ ਹੈ। ਝਰਨੇ ਵੀ ਜੰਮ ਗਏ ਬਾਈ, ਝਰਨੇ। ਬਾ ਕਮਾਲ ਲੋਕੇਸ਼ਨ ਹੈ।
ਪਾਣੀ ਵੀ ਜੰਮ ਗਿਆ।
ਰਾਸਤੇ ਵੀ ਬੜੇ ਡੇਂਜਰਸ ਆ, ਰਾਸਤੇ ਵੀ ਸੌਖੇ ਨਹੀਂ ਹੈਗੇ।
ਪਾਣੀ ਵੀ ਜੰਮ ਗਿਆ।
ਪਾਣੀ ਜੰਮ
ਗਿਆ। ਹੁਣ ਗਾਣੇ ਨਿਕਲਦੇ ਆ, ਕਿਹੜਾ ਗਾਣਾ ਨਿਕਲਦੇ ਆ?
ਲਾ ਨਾ। ਲੋ ਬਈ, ਹੁਣ ਆਪਾਂ ਪ੍ਰੋਪਰ ਪਹੁੰਚ ਚੁੱਕੇ ਆ ਜਿਹੜੀ ਲੋਕੇਸ਼ਨ ਤੇ ਆਪਾਂ ਨੇ ਆਉਣਾ ਸੀ, Foppolo। ਇਹ ਲੋਕੇਸ਼ਨ ਹੈਗੀ Foppolo, ਜ਼ਿਲ੍ਹਾ ਬੈਰਗਮੋ ਦੇ ਵਿੱਚ ਪੈਂਦੀ ਹੈ। ਤੇ ਹੁਣ ਇੱਥੇ ਲੈ ਕੇ ਆਏ ਆ ਬੱਚਿਆਂ ਨੂੰ, ਮਾੜਾ ਮੋਟਾ ਮਹਾਂ ਬਰਫ਼ ਤੇ ਖਿਡਾ ਲੈ ਚੱਲੀਏ। ਤੇ ਲੋਕੇਸ਼ਨ ਇੱਕ ਨੰਬਰ ਆ, ਫੈਮਿਲੀ ਵਿਜ਼ਿਟ ਪਲੇਸ ਆ ਪੂਰੀ। ਆਉਂਦੇ ਜੋਬਨ ਨੂੰ ਕਹਿੰਦੇ ਗੱਡੀ 'ਚ ਬੈਠੇ ਬੈਠੇ ਨੂੰ ਭੁੱਖ ਲੱਗ ਗਈ। ਸਭ ਤੋਂ ਪਹਿਲਾਂ ਲੱਗਿਆ ਇਹ ਪੇਟ ਪੂਜਾ ਕਰਨ ਆਪਣੀ। ਆਇਓ ਉੱਥੇ ਡਿੱਗੀ ਕੋਲ ਬੈਠ ਕੇ ਗੱਲ ਬਾਤ। ਤੇ ਆ ਇੱਥੇ ਆਲਾ ਦੁਆਲਾ ਪਾਰਕਿੰਗ ਬਹੁਤ ਔਖੀ ਮਿਲੀ ਸਭ ਤੋਂ ਪਹਿਲੀ ਗੱਲ ਤਾਂ।
ਤਾਂ ਅਸੀਂ ਪੈਰਾਸ਼ੂਟ ਤੇ ਸਾਦਾ।
ਹਾਂ, ਉਰੇ ਪੈਰਾਸ਼ੂਟ ਵੀ ਉੱਡਦੇ, ਸਾਰਾ ਕੁਝ ਆ। ਪਾਰਕਿੰਗ ਦੀ ਗੱਲ ਦੱਸ ਰਹੇ ਤੁਹਾਨੂੰ, ਪਾਰਕਿੰਗ ਜੇ ਤੁਹਾਨੂੰ ਜਦੋਂ ਤੁਸੀਂ ਆਉਂਗੇ, ਜੇ ਕੋਈ ਮੇਰਾ ਵੀਰ ਆਉਂਦਾ ਨਾ, ਤਾਂ ਜੇ ਥੱਲੇ ਮਿਲਦੀ ਥੱਲੇ ਹੀ ਲਾ ਲਿਓ, ਇੱਥੇ ਬਹੁਤ ਔਖੀ ਮਿਲਦੀ ਹੈ। ਇੱਥੇ ਤਕਰੀਬਨ ਸਾਨੂੰ 20 ਮਿੰਟ ਹੋ ਗਏ ਖੜਿਆਂ ਨੂੰ, ਹੁਣ ਪਾਰਕਿੰਗ ਮਿਲੀ ਗੱਡੀ 'ਚ। ਪਾਰਕਿੰਗ ਛੋਟੀਆਂ ਬਹੁਤ ਆ ਨਾ, ਤੇ ਆਲਾ ਦੁਆਲਾ ਬੜਾ ਸੋਹਣਾ ਇੱਥੇ ਦਾ ਯਾਰ। ਠੰਡ ਕਾਫੀ ਆ, ਹੁਣ ਗੁਆਂਤੀ ਗੂੰਤੀ ਪਾਉਂਦੇ ਆ। ਤੇ ਦੇਖ ਆ ਦੇਖੋ ਗੱਡੀਆਂ ਖੜੀਆਂ ਹਜੇ ਵੀ ਪਾਰਕਿੰਗ ਲੱਗਣ ਨੂੰ, ਵੇਟ ਕਰਦੇ ਇੱਕ ਦੂਜੀ ਗੱਡੀ ਦੀ। ਉਹ ਉਹਦੀ ਵੇਟ ਕਰ ਰਿਹਾ ਵੀ ਨਿਕਲੂਗਾ ਫਿਰ ਮੈਂ ਗੱਡੀ ਲਾਉਂਗਾ। ਇਦਾਂ ਹੀ ਅਸੀਂ ਵੀ ਪਹਿਲਾਂ ਖੜੇ ਰਹੇ ਸੀ। ਲੈ ਹੁਣ ਮੈਂ ਵੀ ਖਾ ਲਵਾਂ ਥੋੜਾ ਜਿਹਾ। ਲੋ ਜੀ, ਹੁਣ ਹੌਲੀ ਹੌਲੀ ਚੜਾਈ ਚੜ੍ਹ ਰਹੇ ਹਾਂ ਅਸੀਂ। ਹੁਣ ਜਾ ਰਹੇ ਹਾਂ ਜਿੱਥੇ ਸ਼ੀ ਵਗੈਰਾ ਕਰਦੇ ਆ, ਜਿੱਥੇ ਸਕੇਟਿੰਗ ਵਗੈਰਾ ਹੁੰਦੀ ਹੈ। ਜੇ ਕਿਸੇ ਨੇ ਆਪਣੇ ਬੱਚੇ ਨੂੰ ਸਕੇਟਿੰਗ ਸਿਖਾਉਣੀ ਹੈ ਤਾਂ ਉਰੇ ਸਕੂਲ ਵੀ ਹੈਗਾ ਆ, ਸਕੇਟਿੰਗ ਸਕੂਲ ਇੱਥੇ ਸਿਖਾ ਸਕਦੇ ਹਾਂ ਆਪਾਂ। ਉਹ ਦੇਖੋ ਬੱਚਿਆਂ ਨੂੰ ਸਿਖਾ ਵੀ ਰਹੇ ਆ ਉੱਧਰ। ਆ ਜਾ ਪੁੱਤ ਆ ਜਾ। ਲੋ ਵੀ ਹੁਣ ਪਹੁੰਚ ਗਏ ਆਪਾਂ ਪ੍ਰੋਪਰ ਲੋਕੇਸ਼ਨ ਤੇ। ਹੁਣ ਜਾਣਾ ਆਪਾਂ ਨੇ ਤਾਂ ਉੱਥੇ ਬੱਚਿਆਂ ਨੂੰ ਕਰਾਉਣੀ ਆ ਸਕੇਟਿੰਗ ਇੱਥੇ ਸਪੈਸ਼ਲ ਬੱਚਿਆਂ ਲਈ ਤਾਂ ਬਹੁਤ ਵਧੀਆ ਉਰੇ। ਓ ਹੋ ਹੋ, ਠੰਡ ਨੇ ਵੱਟ ਕੱਢੇ ਪਏ, ਪਰ ਦੇਖ ਕੇ ਧਿਆਨ ਨਾਲ, ਥੱਲੇ ਗਿਆ ਚਾਤਾ ਹੋਇਆ ਵਾ। ਆਹਾ ਔਰ ਕਿੰਨਾ ਕਿੰਨਾ ਸ਼ੀ ਬੋਲ ਸ਼ੀ ਬੋਲ ਕਰਦਾ, ਔਰ ਸ਼ੀ ਕਰਦੇ। ਬਚ ਕੇ ਮਾੜਾ ਜਿਹਾ, ਵਿੱਚ ਹੀ ਵੱਜਦੇ ਆ ਕੇ। ਧਿਆਨ ਨਾਲ, ਧਿਆਨ ਨਾਲ। ਜਿਹੜੇ ਬਾਈ ਇਹ ਕਰਦੇ ਆ ਸਾਰੇ ਫ੍ਰੀ ਆਫ ਕਾਸਟ ਆ ਵਾਲੀ ਸਾਈਡ। ਜਿਹੜੇ ਪਰਲੀ ਸਾਈਡ ਕੇਬਲ ਕਾਰ ਲੱਗੀ ਹੋਈ ਆ, ਉਹ ਸਾਰੇ ਹੈਗੇ ਆ ਪਾਗਾਮੈਂਟ ਤੋਂ, ਉਹ ਉੱਧਰ ਪੈਸੇ ਦੇਣੇ ਪੈਂਦੇ ਆ। ਆ ਇੱਧਰ ਫ੍ਰੀ ਆਫ ਕਾਸਟ ਆ। ਜੇ ਤੁਸੀਂ ਇੱਧਰ ਆਪਣਾ ਡੈਕਥਲੋਨ ਚੋਂ ਲਿਆਉਂਗੇ ਤਾਂ ਵਧੀਆ। ਉਰੇ ਕਈ ਵਾਰ ਮਿਲਦੇ ਨਹੀਂ ਹੈਗੇ। ਹੁਣ ਇਸ ਟਾਈਮ ਸਾਨੂੰ ਮਿਲ ਨਹੀਂ ਰਿਹਾ, ਉਹ ਕਹਿੰਦੇ ਵੇਟ ਕਰਨੀ ਪੈਣੀ, ਜਦੋਂ ਕੋਈ ਦੇ ਕੇ ਜਾਊਗਾ ਫਿਰ ਅਗਲਾ ਮਿਲੂਗਾ। ਯਾਨੀ ਕਿ ਇਹਦੀ ਕਾਸਟ ਹੈਗੀ 10 ਯੂਰੋ। ਉੱਦਾਂ ਆਪਾਂ ਡੈਕਥਲੋਨ ਚ ਲੈ ਕੇ ਆਉਂਗੇ ਤਾਂ 25-30 ਰੁਪਏ ਦਾ ਮਿਲ ਜਾਂਦਾ ਸ਼ਾਇਦ। ਜੇ ਨਾਲ ਲਿਆਓ ਤਾਂ ਵਧੀਆ ਗੱਲ ਆ। ਹੁਣ ਬੱਚੇ ਰੋਈ ਜਾਂਦੇ ਆ, ਉਹ ਹੈ ਨਹੀਂ ਚੀਜ਼ ਹਜੇ। ਹੁਣ ਵੇਟ ਕਰਦੇ ਆ, ਜਦੋਂ ਮਿਲੂਗੀ ਫੇਰ ਲਵਾਂਗੇ। ਫਾਈਨਲੀ ਆਪਾਂ ਨੂੰ ਮਿਲ ਗਈ ਆਹ ਸਕੇਟਿੰਗ ਵਾਲੀ ਤੇ ਨਾਲ ਹੈਲਮਟ ਦਿੱਤਾ। ਅਮਨ, ਹੈਲਮਟ ਦਿਖਾਈ। ਹਾਂ ਹਾਂ, ਇਹ ਕਹਿੰਦੇ ਵੀ ਬੱਚਿਆਂ ਲਈ ਓਬਲੀਗਾਟੋਰੀ ਆ। 15 ਯੂਰੋ ਦੇ ਦੋਹੇ ਚੀਜ਼ਾਂ ਸਾਰਾ ਦਿਨ ਵਾਸਤੇ।
ਜਾਣਾ ਹੈ।
ਉਹ ਜਾਣਾ ਹੈ, ਚੱਲ ਫਿਰ ਚੱਲੀਏ। ਤੇ ਅਸੀਂ ਜਾਣਾ ਹੁਣ ਇਹ ਸਾਈਡ ਨੂੰ ਨੀਚੇ। ਲੋਕੇਸ਼ਨ ਬੜੀ ਪਿਆਰੀ ਹੈ ਯਾਰ। ਅਸੀਂ ਪਿਛਲੇ ਸਾਲ ਵੀ ਆ ਕੇ ਗਏ ਸੀ ਇੱਥੇ, ਉਹਦੇ ਨਾਲ ਤਾਂ ਹੁਣ ਐਤਕੀ ਜ਼ਿਆਦਾ ਰੌਣਕ ਹੈ ਇੱਥੇ। ਆ ਸਾਰਾ ਫ੍ਰੀ ਆਫ ਕਾਸਟ ਹੈ ਇੱਧਰ ਵਾਲਾ। ਕੇਬਲ ਕਾਰ ਅਸੀਂ ਤਾਂ ਨਹੀਂ ਲਈ, ਉਹ ਚੱਲਦੀ ਪਰਲੀ ਸਾਈਡ, ਕਿਉਂਕਿ ਉਹਦੇ ਵਿੱਚ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ। ਉਹ ਪਰ ਕਰਦੇ ਜਿਹੜੀ ਵੱਡੀ ਸਕੇਟਿੰਗ ਕਰਦੇ ਆ ਪੈਰਾਂ ਵਾਲੀ, ਉਹ ਆਪਾਂ ਨੂੰ ਆਉਂਦੀ ਨਹੀਂ ਹੈਗੀ। ਇਸ ਕਰਕੇ ਇੱਥੇ ਹੀ ਮਨ ਪਰਚਾਵਾ ਕਰਨ ਲੱਗੇ। ਬੈਠਦਾ ਪੁੱਤ, ਉਹਦੇ ਪਿੱਛੇ ਬੈਠੂੰਗਾ ਮੈਂ।
ਜੋਬਨ ਹੋ ਗਿਆ ਰੈਡੀ ਇੱਧਰ, ਫਿਰ ਬਾਅਦ ਚ ਰਸਮ ਦੀ ਵਾਰੀ ਹੈ। ਠੀਕ ਹੈ ਜੋਬਨ, ਤਿਆਰ ਆ?
Sei bianco, eh?
ਚਾਰ ਮਿੰਟ ਬਣੇ। ਹਾਂ, ਵਿੱਚ ਬਹਿ ਜਾ, ਖਿੱਚ ਕੇ ਲੈ ਕੇ ਜਾਊਗੀ ਦੀਦੀ। ਦੀਦੀ, ਇਹਦੀ ਟੋਪੀ ਅੱਖਾਂ ਪਰ ਨੂੰ ਆ ਜਾਂਦੀ ਹੈ। ਹੈਂ? ਉਹ ਪੁੱਤ, ਮੈਨੂੰ ਖਿੱਚ ਲੂਗੀ ਦੀਦੀ। ਬਹਿ ਜਾ ਵਿੱਚ, ਪਾਪਾ ਵਾਂਗ ਬਹਿ ਜਾ, ਮੈਂ ਬਿਠਾ ਲਾਂ। ਰਮ, ਛੱਡ ਥੱਲੇ, ਛੱਡ ਦੇ, ਬਹਿ ਜਾ, ਬਰਾਵੋ, ਬਹਿ ਜਾ ਹੁਣ, ਬਹਿ ਜਾ, ਬਹਿ ਜਾ, ਹਾਂ, ਚਿੱਤੜੀ ਲਾ ਲੈ ਥੱਲੇ। ਹਾਂ, ਚੱਲ ਵੀ। ਖਿੱਚ ਦੇ, ਖਿੱਚ ਦੇ, ਖਿੱਚ ਦੇ ਰਸਮ, ਉੱਪਰ ਨਹੀਂ ਜਾਣੀ ਉਹ ਤੇਤੋਂ। ਉੱਪਰ ਚੜ੍ਹਾਈ, ਉੱਪਰ ਨਹੀਂ ਜਾਣੀ। ਓਹੋ। ਜਦੋਂ ਆਪਾਂ ਟਰਾਲੀ 'ਚ ਬੈਠਦੇ ਆ, ਥੱਲੇ ਜਾਣ ਨੂੰ ਫਿਰ 5 ਮਿੰਟ ਲੱਗਦੇ ਆ, ਜਦੋਂ ਉੱਪਰ ਲੈ ਕੇ ਆਉਣਾ ਇਹਨੂੰ, ਉਹਦੇ ਵਿੱਚ ਜ਼ੋਰ ਲੱਗਦਾ, ਗਰਮੀ ਗਰਮੀ ਹੋ ਗਿਆ ਮੈਂ। ਇਹ ਫੇਰ ਕਰਨਾ ਅੱਜ? ਚੱਲ ਫਿਰ, ਚੱਲ, ਚੱਲ, ਚੱਲ। ਜੋਬਨ ਨੂੰ ਕਰਾ ਦਈਏ ਇੱਕ ਵਾਰ ਹੋਰ ਯਾਰ। ਰਸਮ, ਬਹਿ ਜਾ ਵਿੱਚ ਬੜਾ। ਬਹਿ ਜਾ। ਹਾਂ। ਉਹ ਕੁਛ ਨਹੀਂ ਹੁੰਦਾ। ਆ ਯਾਰ, ਫੜਿਆ ਹੋਇਆ ਪਾਪਾ ਨੇ। ਆ ਜਾ ਫਿਰ, ਆ ਜਾ। ਪਹਿਲਾਂ ਅਸੀਂ ਉਹ ਨੀਚੇ ਕਰ ਰਹੇ ਸੀ ਸਕੇਟਿੰਗ, ਪਰ ਅਸੀਂ ਥੋੜ੍ਹੇ ਹੁਣ ਹੋਰ ਉਚਾਈ ਤੇ ਆਏ ਆ ਤੇ ਇੱਧਰ ਆ ਕੇ ਹੋਰ ਆ। ਆਹ ਥੱਲੇ ਰਸਤਾ ਜਾਂਦਾ, ਇੱਧਰ ਵੀ ਲੱਗੇ ਵੇ ਖੇਲਣ ਨਿਆਣੇ। ਇੱਧਰ ਰਸ਼ ਘੱਟ ਆ ਹਜੇ, ਇੱਧਰ ਵਿੱਚ ਵਿੱਚ ਵੱਜਣ ਦਾ ਕੋਈ ਡਰ ਨਹੀਂ ਹੈਗਾ। ਉੱਧਰ ਡਰ ਬਹੁਤ ਸੀ ਵਿੱਚ ਵੱਜਣਾ, ਇੱਕ ਦੋ ਵਾਰ ਤਾਂ ਵੱਜ ਵੀ ਗਈ ਸਾਤੋਂ, ਕਿਉਂਕਿ ਡਰਾਈਵਰ ਅਸੀਂ ਐਸੇ ਵੈਸੇ ਹੀ ਆ। ਹੁਣ ਇੱਥੇ ਕਰਕੇ ਦੇਖਦੇ ਆ ਕਿਵੇਂ ਦਾ ਰਹਿੰਦਾ। ਉਹਦੇ ਪਰ ਢਲਾਣ ਘੱਟ ਆ, ਉੱਧਰ ਢਲਾਣ ਜ਼ਿਆਦਾ। ਕਰੀਏ ਰਸਮ, ਕਰੀਏ। ਪਾ ਹੈਲਮਟ ਫਿਰ, ਹੈਲਮਟ ਪਾ, ਹੈਲਮਟ। ਬਣ ਗਿਆ, ਬਣ ਗਿਆ। ਜਾਂ ਬਰਫ਼ ਜੰਮ ਗਈ ਥੋੜ੍ਹੀ ਜਿਹੀ ਪੁੱਤ।
ਹੈਲੋ।
ਹਾਂ, ਬਣਾ ਦੇ, ਬਣਾ। ਐਡਾ ਪੱਥਰ ਲੈ ਕੇ ਆਇਆ, ਦੱਸ ਲੈ। ਪੱਥਰ ਤਾਂ ਬੜੇ ਲੈ ਕੇ ਆਓ। ਬਰਫ਼ ਅਸਲ 'ਚ ਜੰਮ ਗਈ, ਤਾਂ ਨਹੀਂ ਹੁਣ ਬਣਦਾ ਹੈਗਾ। ਆ ਜੋਬਨ ਨੇ ਬਣਾਇਆ ਬਾਈ। ਗੰਦਾ ਬੇਬੀ ਆ। ਇਹਨੂੰ ਕਹਿੰਦੇ ਆ ਸ਼ੈਤਾਨੀ, ਸ਼ੈਤਾਨੀ ਖੋਪੜੀ। ਦੱਸਾਂ ਪਤਾ ਨਹੀਂ ਕਿੱਥੇ ਲੈ ਕੇ ਚੱਲੀ ਹੁਣ ਮੈਨੂੰ। ਕਿੱਥੇ ਜਾਣਾ ਦੱਸ? ਚੱਲ ਚੱਲ, ਆ ਜਾ, ਆ ਜਾ, ਹੌਲੀ ਹੌਲੀ, ਕੁਛ ਨਹੀਂ ਹੁੰਦਾ। ਇੱਧਰ ਤਾਂ ਪੁੱਤ ਹੈ ਨਹੀਂ ਕੁਛ, ਉੱਧਰ ਸਾਫ ਕੇ ਰਾਹ ਹੈ ਉਹਨਾਂ ਦਾ। ਆ ਝੌਂਪੜੀ ਚ ਆਉਣ ਵਾਸਤੇ ਰਾਹ ਬਣਾਇਆ ਉਹਨਾਂ ਨੇ। ਉਹ ਹਾਂ ਬਈ, ਉਹ ਇੱਧਰ ਵੀ ਆਏ ਫਿਰਦੇ ਲੋਕ। ਇਹਨਾਂ ਦਾ ਹੋਣਾ ਪੁੱਤ ਜਿਹੜਾ ਕਰਦੇ ਆ ਇੱਧਰ ਰੋਟੀ ਪਾਣੀ ਖਾ ਰਹੇ ਜਿਹੜੇ। ਪਰ ਲੋਕੇਸ਼ਨ ਬਾਈ ਬਹੁਤ ਸੋਹਣੀ ਹੈ ਯਾਰ। ਹੈ ਪੁੱਤ? ਸਾਰਿਆਂ ਦਾ, ਪਰ ਉਹ ਇੱਧਰ ਕਰਦੇ ਨਾ ਆਪਣਾ ਰੋਟੀ ਪਾਣੀ ਖਾ ਰਹੇ ਹੁਣ ਉਹ ਬੈਠੇ ਉਹ। ਹੈਂ? ਇੱਧਰ ਹੁਣ ਤਾਂ ਥੱਲੇ ਕੀ ਕਰਨਾ, ਇੱਧਰ ਜਾ ਕੇ ਚੜ੍ਹਨਾ ਔਖਾ ਹੋ ਜਾਣਾ ਪੁੱਤ। ਨਾ ਪੁੱਤ, ਹੁਣ ਰਹਿਣ ਦੇ ਇੱਧਰ। ਆਪਾਂ ਉੱਧਰ ਚੱਲਦੇ ਆ ਆਪਣੇ। ਔਰ ਜੋਬਨ ਕੀ ਕਰਦਾ ਉੱਧਰ? ਜੋਬਨ, ਜਿੰਨਾ ਸ਼ੈਤਾਨ ਤੂੰ ਆ ਨਾ, ਕੋਈ ਨਹੀਂ ਹੋਣਾ। ਬਾਈ, ਤੁਹਾਨੂੰ ਇਸ ਲੋਕੇਸ਼ਨ ਬਾਰੇ ਜਾਣਕਾਰੀ ਦੇ ਦੇਵਾਂ। ਇਹ ਜਿਹੜਾ ਹੈਗਾ Foppolo ਬੈਰਗਮੋ ਦੇ ਵਿੱਚ ਪੈਂਦਾ। ਜੇ ਤੁਸੀਂ ਬੈਰਗਮੋ ਦੇ ਲਾਗੇ ਛਾਗੇ ਤੁਰੋਗੇ ਤਾਂ ਤੁਹਾਨੂੰ 1 ਘੰਟਾ 40 ਮਿੰਟ ਲੱਗਣਗੇ। ਰਸਤਾ ਥੋੜ੍ਹਾ ਜਿਹਾ ਪਹਾੜੀ ਆ, ਜਾਣੀ ਕਿ ਕਿਉਂਕਿ ਰਸਤੇ ਦੇ ਵਿੱਚ ਕੰਮ ਵੀ ਚੱਲਦੇ ਕਈ ਜਗ੍ਹਾ, ਇਸ ਕਰਕੇ ਥੋੜ੍ਹੀ ਵੇਟ ਕਰਨੀ ਪੈਂਦੀ ਹੈ, ਫੀਲਾ ਹੁੰਦਾ ਕਈ ਵਾਰ ਜੇ ਆਪਾਂ ਸੈਚਰਡੇ ਸੰਡੇ ਆਉਂਦੇ ਆ। ਜੇ ਵਿੱਚ ਵਾਲੇ ਦਿਨ ਆਉਂਗੇ ਤਾਂ ਕੋਈ ਫਾਇਦਾ ਨਹੀਂ ਹੈਗਾ। ਸੈਚਰਡੇ ਸੰਡੇ ਆਇਓ, ਸੈਚਰਡੇ ਸੰਡੇ ਜ਼ਿਆਦਾ ਰੌਣਕ ਮੇਲਾ ਹੁੰਦਾ ਤੇ ਵਧੀਆ ਲੱਗਦਾ। ਪਿਛਲੇ ਸਾਲ ਦੇ ਮੁਕਾਬਲੇ ਕਹਿੰਦੇ ਆ ਇੱਥੇ ਇਸ ਸਾਲ ਬਰਫ਼ ਥੋੜ੍ਹੀ ਜਿਹੀ ਘੱਟ ਪਈ ਆ। ਅਸਲੀ ਪਿਛਲੇ ਸਾਲ ਵੀ ਇੱਥੇ ਆਏ ਸੀ, ਪਿਛਲੇ ਸਾਲ ਵਾਹਵਾ ਬਰਫ਼ ਸੀ। ਇਹ ਬੱਚਿਆਂ ਲਈ ਤਾਂ ਯਾਰ ਬਹੁਤ ਵਧੀਆ ਐਕਟੀਵਿਟੀ ਉਰੇ ਜੇ ਕਰਨੀ ਹੋਵੇ, ਕਿਉਂਕਿ ਉਰੇ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਕੋਈ ਸੱਟ ਫੇਟ ਦਾ ਡਰ ਨਹੀਂ ਹੈਗਾ। ਅਲੱਗ ਅਲੱਗ ਜਗ੍ਹਾ ਜਿੱਥੇ ਮਰਜ਼ੀ ਆਪਣੀ ਕਰ ਲਓ, ਕੋਈ ਚੱਕਰ ਨਹੀਂ, ਕੋਈ ਰੋਕਦਾ ਨਹੀਂ ਹੈਗਾ ਇੱਥੇ। ਉਹ ਉੱਥੇ ਕਰ ਲਓ, ਜੇ ਜਿੱਧਰ ਮਰਜ਼ੀ ਕਰ ਲਓ, ਅੱਗੇ ਕਰ ਲਓ, ਫ੍ਰੀ ਆਫ ਕਾਸਟ ਆ। ਸਭ ਤੋਂ ਵਧੀਆ ਗੱਲ ਆ, ਫ੍ਰੀ ਆਫ ਕਾਸਟ ਆ। ਜੇ ਤੁਸੀਂ ਆਪਣੀ ਟਰਾਲੀ ਜੀ ਨਾਲ ਲੈ ਕੇ ਆਉਂਗੇ, ਫਿਰ ਤਾਂ ਸੋਨੇ ਤੇ ਸੁਹਾਗਾ ਹੀ ਆ, ਫਿਰ ਤਾਂ ਕਿਤੇ ਖੜ੍ਹਨ ਦੀ ਲੋੜ ਹੀ ਨਹੀਂ ਪੈਂਦੀ। ਇਹ ਵੱਜੂ ਪੈਰਾਂ 'ਚ, ਬਚ ਗਿਆ। ਇਦਾਂ ਦੀ ਗੱਲਬਾਤ ਸੀ। Bye bye. ਚੱਲ ਚੱਲ ਚੱਲ। ਜੋਬਨ ਖਿੱਚਣ ਲੱਗਿਆ ਹੁਣ, ਕਹਿੰਦਾ ਮੈਂ ਖਿੱਚਣਾ ਉਹਨੂੰ। ਹੱਥ ਨਾਲ ਵਢਾ ਲਈ ਰੱਸੀ ਨਾਲ। ਬਰਾਵੋ, ਥੱਕ ਗਿਆ? ਚੱਲ ਮੈਂ ਤੇਰੀ aiuto ਕਰਾਉਣਾ, ਚੱਲ। ਚੱਲ ਚੱਲ, ਤੇਰੀ aiuto ਕਰਾਉਣਾ ਮੈਂ। ਬਰਾਵੋ, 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 ਖੇਲੇ ਚਲੋ ਜੋ। ਇੱਕ ਗੱਲ ਹੋਰ ਬਾਈ ਯਾਰ, ਇੱਥੇ ਨੈਟਵਰਕ ਜਮਾ ਹੀ ਨਹੀਂ ਆਉਂਦਾ ਹੈਗਾ। ਨੈਟ ਦੀ ਰੇਂਜ ਬਿਲਕੁਲ ਹੀ ਨਹੀਂ ਹੈ। 3G ਆਉਂਦੀ ਹੈ, 2G ਆਉਂਦੀ ਹੈ। ਪਤਾ ਨਹੀਂ ਸਾਡੇ ਫਾਸਟ ਵੈਬ ਨੇ ਤਾਂ ਨਹੀਂ ਆਉਂਦੀ ਹੈਗੀ, ਪਤਾ ਨਹੀਂ ਹੁਣ ਕੀ ਚੱਕਰ ਆ ਇਹ। ਸਾਡੇ ਇਹਦੇ ਬਿਲਕੁਲ ਰੇਂਜ ਨਹੀਂ ਹੈਗੀ, 2G 3G ਦਿਖਾਉਂਦਾ ਇੱਥੇ।
ਲਿਆ, ਲਿਆ, ਲਿਆ ਪਿੱਛੇ ਨੂੰ, ਹਾਂ। ਬਬਨਜੋਤ ਜ਼ਿਆਦਾ ਇਹ ਉਹੀ ਲੋਕੇਸ਼ਨ ਆ। ਜੇ ਮੇਰਾ ਵਲੌਗ ਦੇਖਦੀ ਆ ਤਾਂ ਕਮੈਂਟ ਕਰਕੇ ਦੱਸ। ਉਹ ਦੇਖਦਾ ਪਿੱਛੇ ਰੇਤ ਹੈ, ਸਮਝ ਗਈ ਹੋਣੀ ਆ ਨਾ। ਪਿਛਲੀ ਵਾਰ ਮੇਰੀ ਭਾਣਜੀ ਆਈ ਸੀ, ਉਹਨੇ ਇੱਥੇ ਸਾਨੂੰ ਸਕੇਟਿੰਗ ਕਰਨੀ ਸਿਖਾਈ ਸੀ, ਠੀਕ ਹੈ ਨਹੀਂ? ਉਹ ਜਾਲ ਜੂਲ ਸਾਰੇ ਪੱਟ ਦਿੱਤੇ ਉਹਨੇ, ਉਹ ਗਈ ਥੱਲੇ। ਹਾਂ ਪੁੱਤ, ਚੱਲੀਏ। ਉਹ ਸਾਰਿਆਂ ਨੇ ਹਾਈਟ ਦੱਸੀ ਵੀ ਆ, 1600 ਮੀਟਰ, 1500 ਮੀਟਰ, 1800 ਮੀਟਰ, ਅਲੱਗ ਅਲੱਗ ਦਿੱਤਾ ਹੋਇਆ ਸਾਰਾ। ਕੀ ਚਾਹੀਦਾ? ਕੀ ਲੈਣਾ? ਮੇਰੇ ਨਾਲ ਦੱਸ ਕੇ ਲੈਣਾ ਆਉਣਾ ਤਾਂ। ਲੋ ਵੀ, ਜਿਉਂ ਜਿਉਂ ਸ਼ਾਮ ਹੋਈ ਜਾਂਦੀ, ਧੁੱਪ ਨਿਕਲੀ ਜਾਂਦੀ ਹੈ, ਪਤਾ ਨਹੀਂ ਕਿਆ ਚੱਕਰ ਹੈ ਉਰੇ। ਅਸਲ 'ਚ ਨਾ ਜਦੋਂ ਪਹਾੜ ਉੱਚਾ ਨੀਵਾਂ ਹੁੰਦਾ, ਜਦੋਂ ਉਹਦੇ ਸੈਂਟਰ ਦੇ ਵਿੱਚ ਸਪਾਸੀਓ ਹੁੰਦੀ ਹੈ, ਜਦੋਂ ਸੂਰਜ ਉੱਥੇ ਹੁੰਦਾ, ਫੇਰ ਧੁੱਪ ਪੈਂਦੀ ਹੈ ਇੱਧਰਲੀ ਸਾਈਡ। ਜਿੱਕਣਾ ਹੁਣ ਬਿਲਕੁਲ ਉਹ ਦੇਖੋ ਉੱਧਰ ਸਾਹਮਣੇ, ਹੁਣ ਸੂਰਜ ਬਦਲ ਗਿਆ, ਹੁਣ ਉੱਥੇ ਪਹਾੜ ਹੈ ਨਹੀਂ, ਇਸ ਕਰਕੇ ਹੁਣ ਧੁੱਪ ਇੱਧਰ ਲੱਗ ਰਹੀ ਪੂਰੀ। ਜੇ ਕੋਈ ਮੇਰਾ ਵੀਰ ਬੁਕਿੰਗ ਕਰਾ ਕੇ ਆਉਣਾ ਚਾਹੁੰਦਾ ਤਾਂ ਬੁਕਿੰਗ ਕਰਾ ਕੇ ਵੀ ਆ ਸਕਦਾ। ਆਹ ਕੁਛ ਹੋਟਲ ਆ, ਕੁਛ ਹੋਟਲ ਥੱਲੇ ਵੀ ਆ, ਪਰ ਪਾਰਕਿੰਗ ਦੀ ਸਮੱਸਿਆ ਬਹੁਤ ਹੈ ਇੱਥੇ ਯਾਰ। ਉੱਧਰ ਲੱਗ ਜਾਂਦੀ ਆ ਉੱਦਾਂ, ਪਰ ਸਮੱਸਿਆ ਬਹੁਤ ਆ। ਆਹ ਵੀ ਹੋਟਲ ਆ ਸਾਰੇ ਆਹ A to Z। ਹਾਂ ਪੁੱਤ, ਪਹਿਲਾਂ ਕੁਛ ਵੀ ਨਹੀਂ ਕਹਿੰਦਾ ਨਾ ਮੈਂ। ਮਹਾ ਜੋਬਨ ਅੱਜ ਬਹੁਤ ਖੇਡਿਆ ਬਰਫ਼ ਦੇ ਵਿੱਚ, ਰਸ਼ਮਦੀਪ ਬਹੁਤ ਖੇਡੀ ਬਰਫ਼ ਦੇ ਵਿੱਚ। ਜੇ ਤੁਸੀਂ ਵੀ ਆਪਣੀ ਫੈਮਿਲੀ ਲੈ ਕੇ ਆਉਣਾ ਚਾਹੁੰਦੇ ਹੋ ਇੱਥੇ, ਤਾਂ ਬੇਝਿਜਕ ਲਿਆ ਸਕਦੇ ਆ। ਬੱਚਿਆਂ ਲਈ ਤਾਂ ਬਹੁਤ ਸੋਹਣੀ ਚੀਜ਼ ਹੈ। ਜਿੱਕਣਾ ਆਪਣੇ ਬੱਚਿਆਂ ਨੂੰ ਸਕੇਟਿੰਗ ਵਗੈਰਾ ਨਹੀਂ ਆਉਂਦੀ ਹੈਗੀ, ਤਾਂ ਉਹ ਲੈ ਲਓ ਕਰੇਲੋ ਜੀ ਆਪਣੀ, ਉਹਦੇ ਵਿੱਚ ਬੈਠ ਕੇ ਖੇਡੀ ਚਲੋ ਜਿੰਨਾ ਮਰਜ਼ੀ। ਬੱਚਿਆਂ ਨੇ ਬਹੁਤ ਫਨ ਕੀਤਾ ਅੱਜ, ਪੂਰੇ ਖੁਸ਼ ਹੋ ਗਏ। ਵਧੀਆ ਚੀਜ਼ ਹੈ, ਕਿਉਂਕਿ ਕਦੇ ਕਦੇ ਆਉਂਦੇ ਬਰਫ਼ ਤੇ ਤਾਂ ਵਧੀਆ ਲੱਗਦਾ। ਹਾਂ ਪੁੱਤ। ਉਹ ਨੋਜੀ ਆ ਗਈ ਤੇਰੀ। ਤੈਨੂੰ ਕਿਵੇਂ ਲੱਗਿਆ? ਕਿਆ ਕਰਿਆ ਤਾ ਬਰਫ਼ ਤੇ?
ਜਿਹੜਾ ਹਨਾ।
ਉਹ ਬਰਫ਼ ਵਾਲਾ ਦੱਸ ਦੇ, ਕੀ ਕਰਿਆ ਬਰਫ਼ ਤੇ ਤੂੰ?
ਮੈਂ ਖੇਡਿਆ।
ਉਹ ਮੈਂ ਖੇਡਿਆ ਤਾਂ, ਓਕੇ, ਹਾਂ। ਗੁੱਸਾ ਹੋ ਗਿਆ, ਮੈਂ ਖੇਡਿਆ ਤਾਂ। ਉਹ ਵੀ ਹੁਣ ਲੋਕ ਮੁੜਨ ਲੱਗ ਗਏ ਵਾਪਸ ਆਪਣੇ ਘਰਾਂ ਨੂੰ। ਜਿਹੜੇ ਬੜੀ ਸਕੇਟਿੰਗ ਕਰਦੇ ਉਹ ਵੀ ਥੱਲੇ ਆ ਗਏ ਹੁਣ ਤਾਂ, ਕਿਉਂਕਿ ਹੱਦ 4, 4:30 ਤੱਕ ਹੀ ਹੁੰਦਾ ਉੱਪਰ, ਉਹ ਤੋਂ ਬਾਅਦ ਠੰਡ ਬਹੁਤ ਹੋ ਜਾਂਦੀ ਉੱਤੇ।
ਪਾਪਾ, ਆਪਣੇ ਵਰਗੀ ਗੱਡੀ ਹੈ।
ਉਹ ਹਾਂ, ਹਾਂ ਨਾ, ਆ ਦੇਖ ਜਮੇ ਆਪਣੇ ਵਾਲੀ ਗੱਡੀ ਵਰਗੀ। ਉਹ ਵਾਹ, ਕਲਰ ਸੇਮ ਜਮੇ ਬਿਲਕੁਲ, 19-21 ਦਾ ਹੀ ਫਰਕ ਨਹੀਂ।
ਪਹਾੜਾਂ ਦੇ ਗੱਭੇ ਬਣੇ ਹੋਏ ਆਹ ਹੋਟਲ ਕਿੰਨੇ ਪਿਆਰੇ ਲੱਗਦੇ ਆ। ਆਹ ਹੋਟਲ ਦੀ ਸ਼ੇਪ ਦੇਖੋ ਕਿੰਨੀ ਪਿਆਰੀ ਹੈ। ਰੌਣਕ ਮੇਲਾ ਬਹੁਤ ਆ ਬਾਈ ਇੱਥੇ, ਯਾਨੀ ਕਿ ਇੱਕ ਤਾਂ ਵੀਕਐਂਡ ਆ ਤਾਂ ਕਰਕੇ ਭੀੜ ਬਹੁਤ ਆ, ਇੱਕ ਪਲੱਸ ਨਾਲ ਮੰਡੇ ਦੀ ਛੁੱਟੀ ਵੀ ਆ, ਤਿੰਨ ਛੁੱਟੀਆਂ ਇਕੱਠੀਆਂ ਹੋ ਗਈਆਂ, ਉਹਦੇ ਕਰਕੇ ਜ਼ਿਆਦਾ ਰਸ਼ ਆ। ਕਈ ਲੋਕ ਤਾਂ ਸਾਡੇ ਵਰਗੇ ਘੁੰਮਣ ਫਿਰਨੇ ਆਉਂਦੇ ਬਸ। ਆਹ ਵਾਲਾ ਸਕੂਲ ਆ ਬਾਈ ਜਿਹੜਾ ਮੈਂ ਤੁਹਾਨੂੰ ਸਵੇਰੇ ਦਿਖਾਇਆ ਤਾ। ਉਹ ਦੇਖੋ ਸਿਖਾ ਰਹੇ ਸਕੇਟਿੰਗ ਉਹਨਾਂ ਨੂੰ, ਬੱਚਿਆਂ ਨੂੰ। ਬੱਚੇ ਕੇ ਵਿੱਚ ਵੱਡੇ ਵੀ ਆ ਮੇਰੇ ਵਰਗੇ, ਉਹਨਾਂ ਨੂੰ ਵੀ ਸਿਖਾ ਰਹੇ ਆ। ਦੇਖੋ ਪਾਰਕਿੰਗ ਰੋਡ ਦੇ ਉੱਪਰ ਹੀ ਲਾ ਕੇ ਗਿਆ ਵਾ, ਕਮਾਲ, ਕਿਉਂਕਿ ਪਾਰਕਿੰਗ ਯਾਰ ਬਹੁਤ ਸ਼ਾਰਟੇਜ ਆ। ਹੈਗੀ ਤਾਂ ਹੈ ਜੀ, ਟੁੱਟਵੀਂ ਟੁੱਟਵੀਂ ਜਿਹੀ, ਇਕੱਠੀ ਜਿਹੀ ਨਹੀਂ ਹੈਗੀ। ਹਾਂ ਪੁੱਤ, ਜੇ ਕੋਈ ਮੇਰਾ ਵੀਰ ਭਾਈ ਘਰ ਤੋਂ ਸਮਾਨ ਨਹੀਂ ਲਿਆਉਣਾ ਚਾਹੁੰਦਾ ਖਾਣ ਪੀਣ ਦਾ, ਤਾਂ ਇੱਥੇ ਪਾਨੇ ਅਲਮੈਂਤਾਰੀ ਛੋਟੀ ਜਿਹੀ ਮਾਰਕੀਟ ਵੀ ਹੈ। ਇੱਥੋਂ ਆਪਾਂ ਸਮਾਨ ਲੈ ਕੇ ਐਮਰਜੈਂਸੀ ਖਾ ਪੀ ਵੀ ਸਕਦੇ ਹਾਂ। ਜੇ ਘਰੋਂ ਲਿਆਉਂਗੇ ਤਾਂ ਜ਼ਿਆਦਾ ਬੈਸਟ ਹੈ, ਟਾਈਮ ਦੀ ਬਚਤ ਹੋ ਜਾਂਦੀ ਹੈ। ਇਹ ਸਾਹਮਣੇ ਲੋਕੇਸ਼ਨ ਦੇਖੋ ਇਸ ਟਾਈਮ ਸਕਰੀਨ ਦੇ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ। ਸੂਰਜ ਗੱਭੇ ਬਿਲਕੁਲ, ਅੱਧਾ ਉੱਪਰ ਅੱਧਾ ਪਹਾੜਾਂ ਦੇ ਥੱਲੇ ਆ, ਬੜਾ ਹੀ ਪਿਆਰਾ ਲੱਗ ਰਿਹਾ। ਉਹ ਅਮੇਜ਼ਿੰਗ ਵਿਊ ਹੈ ਯਾਰ, ਅਮੇਜ਼ਿੰਗ ਆ। ਤਾਂ ਲੱਗ ਗਏ ਸਭ ਆਪਣੇ ਆਪਣੇ ਘਰਾਂ ਨੂੰ ਮੁੜਨ ਵਾਪਸ, ਤੇ ਹੁਣ ਆਪਾਂ ਵੀ ਚੱਲੀਏ। ਚਲੋ ਪੁੱਤ ਚਲੋ। ਅਸ ਵਾਲੀ ਖੋਲ ਦੇ ਰਸਮ ਹੁਣ ਬਰਫ ਵਾਲੀ। ਤੂੰ ਵੀ ਖੋਲ ਦੇ ਓਏ, ਇੱਧਰ ਆ ਜਾ ਹੁਣ। ਥੱਲੋਂ ਖਿੱਚ ਕੇ, ਹਾਂ, ਇੱਕ ਖੁੱਲ ਗਈ, ਇਹਨੂੰ ਖੋਲ ਦੇ ਇਦਾਂ, ਫੜ ਕੇ ਰੱਖ। ਉਹ ਖੁੱਲ ਗਈ। ਪੈਰ ਠਰੇ ਤਾਂ ਨਹੀਂ ਬਾਹਲੇ? ਜੋਬਨ ਦੇ ਠਰ ਗਏ ਥੋੜੇ ਥੋੜੇ, ਹਨਾ, ਕਿਉਂਕਿ ਜੋਬਨ ਦੇ ਬਰਫ਼ ਪੈ ਗਈ ਸੀ ਨਾ। ਫੜਾਉਣਾ ਪੁੱਤ, ਉਹ ਫੜਾਉਣਾ। ਹੁਣ ਬਰਿਓਸ਼ ਖਾਣਾ ਤੁਸੀਂ, ਹੈਂ? ਹੁਣ ਆਪਾਂ ਇੱਥੋਂ ਨਿਕਲਦੇ ਆਂ। ਇੱਕ ਥੱਲੇ ਝੀਲ ਆ ਛੋਟੀ ਜਿਹੀ, ਉਹ ਜੰਮੀ ਹੋਈ ਆ। ਜੇ ਸਾਡੇ ਕੋਲ ਟਾਈਮ ਰਿਹਾ ਤਾਂ ਅੱਧੇ ਘੰਟੇ ਦਾ ਰਸਤਾ ਥੋੜਾ ਬਾਟ ਪੈ ਕੇ ਜਾਣਾ ਪੈਣਾ, ਪਰ ਜੇ ਟਾਈਮ ਹੋਇਆ ਤਾਂ ਜਾਊਂਗੇ। ਉੱਥੇ ਵੀ ਨਾ ਜਿੱਕਣਾ ਝੀਲ ਜੰਮੀ ਹੋਈ ਆ, ਉਹਦੇ ਉੱਪਰ ਲੋਕ ਸਕੇਟਿੰਗ ਕਰਦੇ ਆ, ਪਹੀਆਂ ਵਾਲੇ ਟਾਇਰ ਜੇ ਪਾ ਕੇ, ਕਿੱਦਾਂ ਹੁੰਦੀ ਆ, ਤੇ ਉਹ ਦਿਖਾਵਾਂਗੇ ਤੁਹਾਨੂੰ ਜੇ ਟਾਈਮ ਲੱਗਿਆ ਤਾਂ। ਪੱਕਾ ਨਹੀਂ ਕਹਿੰਦਾ ਮੈਂ, ਕਿਉਂਕਿ ਮੌਸਮ ਵੀ ਖਰਾਬ ਹੁੰਦਾ ਪਹਾੜਾਂ ਦੇ ਉੱਤੇ ਕਈ ਵਾਰ। ਹੁਣ ਜਦੋਂ ਤੁਸੀਂ ਗੂਗਲ ਮੈਪ 'ਤੇ ਫੋਪੋਲੋ ਭਰੋਗੇ ਤਾਂ ਉੱਥੇ ਕਈ ਲੋਕੇਸ਼ਨਾਂ ਦਿਖਾਉਂਦਾ ਕਈ ਵਾਰ। ਤੁਸੀਂ ਜਿਹੜੀ ਸਕੇਟਿੰਗ ਵਾਲੀ ਉੱਥੇ ਇੱਕ ਫੋਟੋ ਆਊਗੀ ਨਾਲ ਤੁਹਾਨੂੰ, ਜਦੋਂ ਗੂਗਲ ਤੇ ਭਰੋਗੇ ਤੁਸੀਂ, ਜਿੱਥੇ ਆਹ ਟਰੋਲੀਆਂ ਜਿਹੀਆਂ ਨੇ ਹੋਈ ਆ, ਉਹਦੇ ਪਰ ਆਇਓ, ਕਿਉਂਕਿ ਇੱਥੇ ਇੱਕ ਲੋਕੇਸ਼ਨ ਥੱਲੇ ਵੀ ਛੱਡ ਦਿੰਦੀ ਜਾਂ ਪੋਸਟ ਦੇ ਕੋਲ, ਉੱਥੇ ਆ ਕੇ ਬੰਦਾ ਕਈ ਵਾਰ ਉਲਝ ਜਾਂਦਾ। ਇਸ ਕਰਕੇ ਜਦੋਂ ਵੀ ਆਉਂਗੇ ਤੁਸੀਂ ਪ੍ਰੋਪਰ ਲੋਕੇਸ਼ਨ ਲਾ ਕੇ ਲੈ ਕੇ ਆਇਓ ਉੱਪਰ ਵਾਲੀ ਆ ਜਿੱਥੇ ਸਕੇਟਿੰਗ ਹੁੰਦੀ ਹੈ, ਕਿਉਂਕਿ ਜਿੱਥੇ ਆਹ ਸਕੇਟਿੰਗ ਹੁੰਦੀ ਹੈ ਕਾਫੀ ਉਚਾਈ ਤੇ ਆ ਗਿਆ, ਜਿਹੜਾ ਸ਼ਹਿਰ ਆ ਉਹ ਤਾਂ ਬਹੁਤ ਥੱਲੇ ਰਹਿ ਜਾਂਦਾ ਫੋਪੋਲੋ, ਠੀਕ ਨੀ? ਤੇ ਅਸੀਂ ਜੇ ਤੁਸੀਂ ਮਿਲਾਨ ਤੋਂ ਆ ਰਹੇ ਆ ਤਾਂ ਮਿਲਾਨ ਤੋਂ ਤਕਰੀਬਨ 2 ਘੰਟੇ ਲੱਗਣਗੇ। ਅਸੀਂ ਬੈਰਗਾਮੋ ਤੋਂ ਆਏ ਸੀ, ਸਾਨੂੰ 1 ਘੰਟਾ 40 ਮਿੰਟ ਲੱਗੇ ਆ, 1.5 ਘੰਟਾ ਹੀ ਰੱਖੋ। ਤੇ ਆਪਣਾ ਟਾਈਮ ਨਾਲ ਆ ਜਾਓ, 10-11 ਵਜੇ ਬੰਦਾ ਜੇ ਉਰੇ ਪਹੁੰਚ ਜਾਵੇ ਤਾਂ 3-4 ਵਜੇ ਤੱਕ ਸੋਹਣਾ ਇੰਜੋਏ ਕਰ ਲੈਂਦਾ ਆਪਣਾ, ਖਾ ਪੀ ਲੈਂਦਾ ਆਪਣਾ ਵਧੀਆ, ਆਪਣੀ ਇੱਕ ਤਰ੍ਹਾਂ ਦੀ ਪਿਕਨਿਕ ਮਨਾ ਸਕਦਾ। ਤੇ ਬਾਕੀ ਅੱਗੇ ਜੋ ਕੁਝ ਹੁੰਦਾ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਦੇਖੀ ਭਾਈ।
Sto parlando.
Amazing view ਆਤਾ ਯਾਰ। ਇਹਨੂੰ ਤਾਂ ਅਸੀਂ ਇੰਨੀ ਵਾਰ ਦੇਖ ਲਿਆ, ਦਿਲ ਨਹੀਂ ਰੱਜਦਾ ਚੀਜ਼ ਦੇਖ ਕੇ ਤਾਂ। ਇੰਨਾ ਸੋਹਣਾ ਲੱਗ ਰਹੀ ਆ ਲੋਕੇਸ਼ਨ, ਮਾਈ ਗੌਡ।
Guarda là che bello. Qua là è brutto. Anche qua c'è brutto. Guarda, oh, io ricordo. Mamma, ma belt di lei.
Belt ਲਾ ਫਿਰ ਆਪਣੇ। ਹਾਂ, ਪੁਲਿਸ ਵਾਲੇ ਖੜੇ ਆ।
Ok. Perché me...
ਹਾਂ।
ਕਹਿੰਦਾ ਪਿੱਛੇ ਪਿੱਛੇ ਦੂਜੇ ਵੀ ਆਉਂਦੇ ਆ।
ਆਉਂਦੇ ਹੋਏ ਜਾਮ ਮਿਲਣ ਲੱਗ ਗਿਆ ਬਾਬੇ। ਉਹ ਸਾਡਾ ਉੱਧਰ ਜਾਣਾ ਵੀ ਕੈਂਸਲ ਹੋ ਗਿਆ ਸਮਕਾ।
Guarda casa di Gesù. Guarda casa di Gesù. E casa di Buffo di Santi, tanto Carolina Santa Roberta, un braccio in casa mia ha dato una
ਅਸੀਂ ਜਾਣਾ ਤਾਂ ਲਾਗੋ ਦੇਖਣੀ ਜਿਹੜੀ ਜੰਮੀ ਹੋਈ ਸੀ, ਉਹ ਵੀ cancel ਹੋ ਗਈ। ਟਾਈਮ ਬਹੁਤ ਲੱਗ ਗਿਆ। ਪਹਿਲਾਂ ਐਕਸੀਡੈਂਟ ਹੋਇਆ ਵਾ ਸੀ ਰਾਹ 'ਚ, ਹੁਣ ਫੇਰ ਜਾਮ ਮਿਲ ਗਿਆ। ਉਹ ਪਲੇਨ ਉੱਡ ਗਿਆ ਪੁੱਤ, ਦੇਖੋ ਪਲੇਨ ਉੱਡਦਾ ਏਅਰਪੋਰਟ ਤੇ।
ਉਹ ਹਾਂਜੀ, ਹੁਣ ਦਿਖ ਪਿਆ, ਉਹ ਦੇਖ।
ਲੰਘ ਗਿਆ, ਹੋ ਗਿਆ।
ਦੇਖ ਲਿਆ।
ਲੋ ਜੀ, ਹੁਣ ਤਾਂ ਪਹੁੰਚ ਗਏ ਆਪਾਂ ਪ੍ਰੋਪਰ ਘਰੇ। ਗੱਡੀ ਚਲਾ ਚਲਾ ਥੱਕ ਗਏ ਅੱਜ ਯਾਰ। ਪਹਿਲਾਂ ਅਸੀਂ ਤਾਂ ਨਿਕਲ ਗਏ ਸੀ ਟਾਈਮ ਨਾਲੇ ਉੱਥੋਂ ਵੀ ਗਾਹਾਂ ਜਾਉਂਗੇ, ਲਾਗੋ ਦੇਖੂਗੇ, ਪਰ ਉਹ ਐਕਸੀਡੈਂਟ ਹੋਇਆ ਸੀ ਰਾਹ 'ਚ, ਉੱਥੇ ਟਾਈਮ ਬਹੁਤ ਖਰਾਬ ਹੋ ਗਿਆ। ਫਿਰ ਸਾਨੂੰ ਹਨੇਰਾ ਬਹੁਤ ਹੋ ਜਾਣਾ ਸੀ, ਬੱਚਿਆਂ ਨਾਲ ਔਖਾ ਹੋ ਜਾਣਾ ਸੀ, ਕਿਉਂਕਿ ਰਸਤਾ ਬੜਾ ਡੇਂਜਰਸ ਸੀ, ਪਹਾੜੀ ਰਸਤਾ ਸੀ ਸਾਰਾ। ਤੇ ਬਾਕੀ ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਅੱਜ ਦਾ ਵਲੌਗ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦਾ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ।